ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਹੈ ਗੁਰਦੁਆਰਾ ਸਾਹਿਬ ਕਿਸ਼ਨ ਕੰਵਰ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਛੇਵੀਂ ਪੀੜ੍ਹੀ ਵਿੱਚੋਂ ਧੰਨ ਧੰਨ ਬਾਬਾ ਗੁਰਬਖਸ਼ ਸਿੰਘ ਜੀ ਦੇ ਸਪੁੱਤਰ ਦਾ ਗੁਰਦੁਆਰਾ ਹੈ ਜੀ ਇਹ। ਇੱਥੇ ਅਸੀਂ ਗੁਰਬਾਜ ਨੂੰ ਲੈ ਕੇ ਆਏ ਹਾਂ ਇਸ਼ਨਾਨ ਕਰਵਾਉਣ। ਕਿਸ਼ਨ ਕੰਵਰ ਗੁਰਦੁਆਰਾ ਬਹੁਤ ਹੀ ਪਿਆਰਾ ਗੁਰਦੁਆਰਾ ਹੈ ਇਹ ਵੀ। ਸਰੋਵਰ ਬਹੁਤ ਹੀ ਵੱਡਾ ਹੈ ਇੱਥੇ ਵੀ। ਸੋ ਅਸੀਂ ਮੱਥਾ ਟੇਕ ਲਿਆ ਹੈ, ਹੁਣ ਮੱਥਾ ਟੇਕ ਕੇ ਦੂਸਰੇ ਗੁਰਦੁਆਰੇ ਜਾਵਾਂਗੇ, ਫਿਰ ਉੱਥੋਂ ਦੀ ਵੀ ਵੀਡੀਓ ਪਾਵਾਂਗੇ। ਥੋੜ੍ਹਾ ਥੋੜ੍ਹਾ ਸਾਰੇ ਗੁਰਦੁਆਰਿਆਂ ਪਾਸੇ ਹੀ ਅਸੀਂ ਬੈਠੇ ਹਾਂ, ਦਰਸ਼ਨ ਕੀਤੇ ਹਨ। ਪਰਮਾਤਮਾ ਨੇ ਸਾਨੂੰ ਆਪਣੇ ਚਰਨਾਂ ਵਿੱਚ ਬੁਲਾਇਆ ਹੈ ਸੇਵਾ ਸਿਮਰਨ ਵਾਸਤੇ। ਸੇਵਾ ਸਿਮਰਨ ਵੀ ਉੱਥੇ ਬੈਠ ਕੇ ਕੀਤਾ। ਪਰਮਾਤਮਾ ਨੇ ਆਪ ਲਈ ਹੈ ਸੇਵਾ, ਕਿਉਂਕਿ ਸੇਵਾ ਕਰਨ ਲੱਗਿਆਂ ਅਸੀਂ ਵੀਡੀਓ ਨਹੀਂ ਬਣਾਈ, ਠੀਕ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਗੁਰਬਾਜ ਪੁੱਤਰ ਨੂੰ ਪਿਆਰ ਬਖਸ਼ੋ। ਇਹ ਅੱਗੇ ਬੋਰਡ ਆ ਰਿਹਾ ਹੈ ਜੋ ਉੱਥੇ ਲੱਗਾ ਹੈ ਕਿਸ਼ਨ ਕੰਵਰ ਸਾਹਿਬ ਜੀ ਦਾ, ਠੀਕ ਹੈ।